ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨਾ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਤਾਜ਼ੀ ਸੂਈ ਤੇ ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਸੋਨਾ ਵੀਰ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਹਾਏ ਵਧੀਆ, ਠੀਕ ਠਾਕ ਹੀ ਜੇ, ਠੀਕ ਠਾਕ ਹੀ ਰਹਿਣਾ, ਮਹਾਰਾਜ ਕਿਰਪਾ ਹੀ ਰਹਿਣੀ ਹੈ, ਜਦੋਂ ਮਰਜ਼ੀ ਹੁੰਦਾ ਰਵੇ, ਘਾਟੇ ਵਾਧੇ ਨਾਲ ਹੀ ਆ।
ਚਲੋ ਵਧੀਆ, ਗਾਂ ਵੀ ਠੀਕ ਠਾਕ ਹੀ ਰਹਿਣ। ਠੀਕ ਆ।
ਤੁਹਾਨੂੰ ਪਤਾ ਸਰੀਰ ਦੇ ਨਾਲ ਚੱਲਣਾ ਪੈਂਦਾ ਸਭ ਕੁਛ ਹੀ, ਦੁੱਖ ਸੁੱਖ।
ਹਾਂਜੀ ਹਾਂਜੀ, ਠੀਕ ਹੈ।
ਪੈਸਾ ਪੈਸਾ ਤਾਂ ਅੱਜ ਫੇਰ ਘੱਟ ਗਿਆ, ਫੇਰ ਕਮਾ ਲਾਂਗੇ, ਜੋ ਵੀਰ ਭਰਾਵਾਂ ਨਾਲ ਪ੍ਰੇਮ ਪਿਆਰ ਉਹ ਬਣਿਆ ਰਵੇ, ਪੈਸਾ ਤੇ ਕਮਾਇਆ ਜਾਂਦਾ ਫਿਰ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ,
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਵਾਲਾ ਮਾਲ ਦੇ ਵੇਖਿਆ ਤੇ ਮਹਾਰਾਜ ਕਿਰਪਾ ਦੇ।
ਤੇ ਅੱਜ ਗਾਵਾਂ ਲੈਣਤੀਆਂ ਤਿੰਨ।
ਹਾਂ, ਗਾਵਾਂ ਮੱਝ ਲਈ, ਮੱਝ ਹੋਣੀ ਏ ਰਾਤੀ ਲਿਆਂਦੀ ਤੇ ਸਵੇਰੇ ਫਿਰ ਮੱਝ ਵੀ ਬੰਦੇ ਲੈ ਗਏ, ਇੱਦਾਂ ਚੋਣ ਤੋਂ ਬਿਨਾਂ ਲੈ ਕੇ ਲੈ ਗਏ ਮੱਝ ਵੇਚੀ।
ਅੱਛਾ ਅੱਛਾ, ਗਾਂ ਮੱਝ ਪਹਿਲਾਂ ਹੀ ਵੇਖ ਗਈਆਂ, ਹੁਣ ਗਾਵਾਂ ਰਹਿ ਗਈਆਂ ਤਿੰਨੇ।
ਹਾਂਜੀ, ਗਾਵਾਂ ਹੀ।
ਚਲੋ ਨਾਮ ਦੱਸ ਦਿਓ ਕਰੀ ਆਪਣਾ
ਨਾਮ ਸੋਨੂ, ਸ਼ਹਿਰ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ। ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਜਰਸੀ ਤੋਂ ਕਰ ਲਈ ਆਪਾਂ।
ਜਰਸੀ ਤੋਂ ਕਰ ਲਈਏ।
ਆਹ ਦੇਖ ਸਕਦੇ ਚਿਹਰੇ ਤੋਂ। ਕਿੰਨਵਾਂ ਸੂਆ ਹੋਊਗਾ ਵੀਰ ਜੀ ਇਹਦਾ?
ਪਹਿਲਾਂ ਆਂਦੇ ਪਰ ਦੂਜੇ ਮਨ ਜਾਂਦੀ, ਉਹ ਪਹਿਲਾਂ ਆਂਦੇ ਪਰ ਦੂਜੀ ਹੋਣੀ ਆ, ਦੂਜੇ ਹੋਊਗੀ।
ਪਹਿਲਾਂ ਤਾਂ ਲੱਗਦੀ ਨਹੀਂ ਜੀ ਵੈਸੇ। ਠੀਕ ਹੈ।
ਹਾਂ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਭਾਈ ਇਹਦੇ ਕੋਲ ਲੀਟਰ ਵਾਲਾ ਦਸ ਕਿਲੋ ਜੇ, ਠੰਡਾ ਪਾਣੀ ਵਰਗਾ।
ਅੱਛਾ, ਕਿੰਨੇ ਦਿਨ ਹੋਏ ਸੂਈ ਨੂੰ?
ਆਹ ਵੱਛੀ ਜੀ ਮਗਰ ਸੱਤ ਅੱਠ ਦਿਨ ਹੋ ਗਏ ਜੀ, ਹਾਲ ਲਾ ਲਓ ਵੱਛੀ ਨੂੰ, ਆ ਜਰਸੀ ਵੱਛੀ ਜੀ।
ਠੀਕ ਹੈ। ਤੇ ਆਹ ਵੱਛੀ ਆ ਜਿਹੜੀ।
ਹਾਂ ਹਾਂਜੀ,
ਠੀਕ ਹੈ ਜੀ। ਤੇ ਖੋਲੋ ਹਾਂ, ਫਿਰ ਤੋਰ ਦਈਏ।
ਆ ਵੇਲੋ, ਆ ਗੰਦ ਗੁੰਦ ਲੱਗਾ ਹੁੰਦਾ ਆਵੇ ਆਵੇ ਡੇਈ ਮੇਲੇ ਮੂਲੇ ਜੇ।
ਠੀਕ ਹੈ। ਦਸ ਕਿਲੋ ਹੈਗਾ ਪੱਕਾ ਦੁੱਧ ਇਹਦੇ ਕੋਲ?
ਭਾਈ ਲੀਟਰ ਵਾਲਾ ਦਸ ਕਿਲੋ ਦੇ ਪਾ, ਤੁਹਾਨੂੰ ਪਤਾ ਵਾਜੇ ਪਾ ਘੱਟ ਜੇ, ਉਹਦੀ ਨਹੀਂ ਗੱਲ।
ਹਾਂਜੀ ਹਾਂਜੀ।
ਹਾਂ ਹਾਂਜੀ,
ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ ਲੱਗੇ ਤਾਂ।
ਵੇਖ ਲਓ,
ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਥਣ ਜਿਹੜਾ ਲੱਗਾ ਤੇ ਪ੍ਰੋਪਰ ਹੱਥ ਚ ਹੋਣ ਵਾਲਾ ਥਣ ਹੈ ਜਿਹੜਾ। ਤੇ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਇਹ ਆਪਾਂ?
ਇਹ ਦੇ ਦਈਏ ਵੀਰ ਜੀ, ਮੁੱਲ ਤੇ ਕਰਨਾ ਉਨੱਤੀ ਹਜ਼ਾਰ, ਅਠਾਈ ਹਜ਼ਾਰ ਦੇ ਦਾਂਗੇ।
ਅੱਛਾ, ਅਠਾਈ ਹਜ਼ਾਰ ਹੀ ਦੇ ਦੋਗੇ, ਵਿੱਚੋਂ ਛੋਟ ਛਾਟ ਹੋਰ ਕਰ ਦੋਗੇ?
ਹਾਂ, ਉਹ ਤੇ ਮਾਨਤਾਨ ਚਲੋ ਵੀਰ ਭਰਾਵਾਂ ਕਰਾਂਗੇ, ਸਾਡਾ ਉਦਾਂ ਹੋ ਜਾਂਦਾ ਮਾਨਤਾਨ, ਅਸੀਂ ਇਦਾਂ ਕਰਾਂਗੇ,
ਠੀਕ ਹੈ। ਤੇ ਦੁੱਧ ਦਸ ਕਿਲੋ।
ਮਾਨਤਾਨ ਤੇ ਕਰਾਂਗੇ ਅਸੀਂ, ਤੇ ਛੇ ਛੇ ਹਜ਼ਾਰ ਰੁਪਏ ਛੋਟ ਕਰ ਦਿੰਦੇ ਆ, ਤੇ ਇਹ ਤੇ ਸੌ ਦੋ ਸੌ ਕਿੱਡੀ ਵੱਡੀ ਗੱਲ ਆ।
ਅੱਛਾ, ਠੀਕ ਹੈ ਜੀ।
ਹਾਂ
ਠੀਕ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਹਾਂਜੀ, ਇਹ ਕੋਲ ਦੁੱਧ ਪੰਜ ਕਿਲੋ ਭਾਜੀ।
ਇਹਦੇ ਕੋਲ ਕਿੰਨਾ ਹੈ ਦੁੱਧ? ਪੰਜ ਕਿਲੋ ਹੈਗਾ ਪੱਕਾ ਦੁੱਧ?
ਹਾਂ, ਸਾਢੇ ਚਾਰ ਹੀ ਆਪਾਂ ਲਾਈਏ।
ਅੱਛਾ
ਹਾਂ, ਇਹ ਗੱਭਣ ਚੈੱਕ ਕਰਾਉਣੀ, ਢਾਈਆਂ ਮਹੀਨੇ ਦੀ ਉਹਦੇ ਬਣੀ ਆ, ਪਰ ਚੈੱਕ ਨਹੀਂ ਆਪਾਂ ਕਰਾਈ, ਡਾਕਟਰ ਨਹੀਂ ਆਇਆ ਅੱਜ।
ਅੱਛਾ, ਠੀਕ ਹੈ।
ਹਾਂ, ਇਹਦੇ ਅਗਲੇ ਥਾਂ 'ਚ ਧਾਰਾ ਘੱਟ ਜੀ ਥੋੜ੍ਹੀ ਜਿਹੜਾ ਅਗਲਾ ਪੈਣੀ ਹਲਦਾ।
ਲਿਆ ਫਿਰ ਤੋਰ ਦੋ ਇਹਨਾਂ ਨੂੰ। ਅੱਛਾ, ਬਹਿਣੀ ਵਾਲ ਦੇ ਅਗਲੇ ਥਾਂ 'ਚ ਥੋੜ੍ਹੀਆਂ ਕੁ ਧਾਰਾਂ ਘੱਟ ਆ।
ਹਾਂ,
ਤੋਰ ਦੋ ਫਿਰ। ਬਾਕੀ ਕਈ ਵਾਰੀ ਤੋਕੜਾਂ ਦੀਆਂ ਅਕਸਰ ਘੱਟ ਜਾਂਦੀਆਂ। ਉਸ ਤਰ੍ਹਾਂ ਜਿਹੜੀ ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਗੱਭਣੀ ਭਾਜੀ ਪੱਕਾ ਹੀ ਨਿਕਲਣੀ ਹੈ, ਚੈੱਕ ਬੇਸ਼ੱਕ ਭਾਵੇਂ ਕੋਈ ਕਰਾ ਲੇ, ਗੱਭਣੀ ਨਿਕਲੂਗੀ।
ਠੀਕ ਆ।
ਹਾਂ, ਗਰਮੀ ਗੁਰਮੀ ਵਾਲੀ ਨਹੀਂ ਹੈਗੀ ਜੀ, ਦੋ ਗਏ ਤਾਂ।
ਬਾਕੀ ਇਹ ਹੈ ਕਿ ਦੁੱਧ ਸੰਘਣਾ ਇਹਦਾ, ਘਰ ਦੀ ਚਾਹ ਵਧੀਆ ਬਣੀ ਜਾਊਗੀ ਜਿਹੜੀ ਇਹਦੇ ਨਾਲ।
ਹਾਂ,
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਇਹ ਜਿਹੜਾ ਭਾਈ ਨੌ ਹਜ਼ਾਰ ਦੀ।
ਨੌ ਹਜ਼ਾਰ ਦੀ ਦੇ ਦੋਗੇ।
ਹਾਂ, ਦੋ ਚਾਰ ਪੰਜ ਕਿਲੋ ਆ ਦੁੱਧ ਸਾਡੇ ਕੋਲ।
ਤੇ ਦੁੱਧ ਚਾਰ ਪੰਜ ਕਿਲੋ ਹੈਗਾ ਪੱਕਾ। ਠੀਕ ਹੈ ਜੀ।
ਤੂੜੀ ਆ, ਵੇਖੋ ਨਾ ਗਾੜੀ ਤੂੜੀ ਆ, ਹਰਿਆ ਨਹੀਂ ਹੈਗਾ।
ਬਾਕੀ ਨਾਲ ਇਹ ਆ ਕਿ ਮਾਲ ਆਈ ਚਲਾਈ ਜਲਦੀ ਹੋਈ ਜਾਂਦਾ ਵਾ, ਜਿਸ ਤਰ੍ਹਾਂ ਹੁਣ ਕੱਲ੍ਹ ਹੀ ਆਈਆਂ ਹੋਣੀਆਂ ਵਾ ਤੇ ਤੇ ਇੱਕ ਦਿਨ 'ਚ ਕਿੰਨਾ ਕੁ ਕਿਤੇ ਹੋ ਜਾਣਾ ਵਾ।
ਹਾਂ, ਆਈ ਚਲਾਈ ਹੋਣੀ ਬਸ, ਤੇ ਕੱਲ ਹੀ ਉਹ ਵੀ ਚਲ ਗਈਆਂ। ਹਾਂਜੀ,
ਬਾਕੀ ਇਹ ਆ ਕਿ ਸੇਵਾ ਗਾਂ ਜਿਹੜਾ ਕੋਈ ਵੀਰ ਕਰੂਗਾ ਤੇ ਦੁੱਧ ਵਧਾ ਵੀ ਸਕਦਾ, ਘਟਾ ਵੀ ਸਕਦਾ। ਹੁਣ ਆ ਗਈ ਜਿਹੜੀ ਆਪਣੇ ਕੋਲ ਐਂਡ ਤੇ, ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇੱਕ ਕੋਈ ਚਾਰ ਕਿਲੋ ਲਈ ਆਪਾਂ।
ਚਾਰ ਕਿਲੋ ਹੈਗਾ ਦੁੱਧ।
ਹਾਂ, ਬਾਕੀ ਸੀ ਸਾਲ ਜੀ ਇਹਦੇ ਥੋੜੇ ਪੱਕੇ ਥਾਂ ਰਹੀ ਆ ਉਹ, ਇਹਦੇ ਪੈਰ ਪੂਰ ਚ ਮੜੇ ਕਰਦੀ ਥੋੜਾ ਜਿਹਾ।
ਠੀਕ। ਅੱਛਾ, ਠੀਕ ਹੈ।
ਹਾਂ
ਕੱਚੀ ਜਗ੍ਹਾ ਤੇ ਚੱਲ ਜੇ ਤੇ ਦੁੱਧ ਵੀ ਵੱਧ ਸਕਦੀ ਹੈ।
ਹਾਂਜੀ,
ਜਿਹੋ ਜਿਹੀ ਗਾਂ ਵਾ ਉਹੋ ਜਿਹੀ ਸਾਂਭੀ ਨਹੀਂ ਗਈ।
ਸਾਂਭੀ ਦੀ ਗਾਵਾਂ ਚੰਗੀਆਂ ਨਹੀਂ ਪਾਈ ਲੋਕੀ ਸਾਂਭਦੇ ਉਹਨੂੰ।
ਹਾਂਜੀ ਹਾਂਜੀ
ਅਗਰ ਪੱਕਾ ਥਾਂ ਮੜਿਆ ਕਰਦੀ, ਉਦਾਂ ਨਹੀਂ ਗੱਲ ਹੋਈ। ਓਏ ਆ ਜਾ ਪਿੱਛੇ ਮੋੜ ਜਾ। ਚੋਣ ਚੂਣ ਵਧੀਆ।
ਠੀਕ ਹੈ।
ਇਹ ਵੀ ਆਈ ਜੇ, ਇਹ ਵੀ ਬਣੀ ਜੇ, ਇਹਦਾ ਇਹਨੂੰ ਵੀ ਡੇਢ ਦੋ ਮਹੀਨੇ ਲੱਗ ਸਕੇ ਹੋ ਗਿਆ ਟਾਈਮ, ਪਰ ਇਹਦਾ ਗਰੰਟੀ ਨਹੀਂ ਆਪਾਂ ਕਿਸੇ ਦੀ ਵੀ ਦਿੰਦੇ ਭਾਜੀ।
ਅੱਛਾ, ਤੇ ਮੁੱਲ ਇਹਦਾ
ਇਹ ਦੇ ਦਾਂਗੇ ਛੇ ਹਜ਼ਾਰ ਦੀ।
ਛੇ ਹਜ਼ਾਰ ਦੀ।
ਹਾਂ,
ਚਲੋ ਇਹ 'ਚ ਹੁਣ ਕੀ ਛੋਟ ਹੋਊਗੀ?
ਸਾਢੇ ਪੰਜ ਦੀ ਭਾਜੀ ਦਾਂਗੇ, ਛੋੜ ਕਿਉਂ ਨਹੀਂ ਕਰਨੀ, ਸਾਢੇ ਪੰਜ ਦੀ ਦੇ ਦਾਂਗੇ।
ਅੱਛਾ, ਇਹ 'ਚ ਵੀ ਕਰ ਦੇਣੀ। ਠੀਕ ਹੈ।
ਪਰ ਇਹ ਹੈ ਦੁੱਧ ਹਰਿਆ ਹਰਿਆ ਨੂੰ ਪਿਆ ਨਾ, ਗਾਂ ਯਾਦ ਕਰ ਬੜੀ ਆ।
ਅੱਛਾ,
ਆਹੋ, ਹਰਿਆ ਹਰਿਆ ਪਿਆ ਦੁੱਧ, ਇਹ ਵਾਧੂ ਚਲੋ ਐ ਚੋਂ ਚੋਂ ਬੜੀ ਪੋਲੀ ਆ।
ਠੀਕ ਹੈ।
ਚਾਰੇ ਥਾਂ ਚਵਾ ਵਧੀਆ ਲੱਗਾ ਇਹਨੂੰ।
ਠੀਕ ਹੈ।
ਆਹੋ, ਤਾਂ ਤੂੰ ਇਹ ਨਹੀਂ ਕੋਈ ਥਣ ਬੰਦ ਆ, ਸਿਰਫ ਸਾਂਭਣ ਵਾਲੀ ਆ।
ਠੀਕ ਹੈ।
ਹੂੰ, ਆਹੋ
ਇਹ ਥੋੜਾ ਜਿਹਾ ਹੈ ਕਿ ਥੋੜਾ
ਆਹੋ, ਚੌਂ ਥਾਂ ਚਵਾ ਬੜਾ, ਦੁੱਧ ਬੜਾ ਸੋਹਣਾ ਇਹਦਾ।
ਸਾਂਭ ਸੂੰਭ ਵਾਲਾ ਕੋਈ ਵੀਰ। ਠੀਕ ਹੈ ਜੀ।
ਹਾਂ
ਤੇ ਠੀਕ ਹੈ ਵੀਰ ਜੀ, ਹੋਰ ਕੋਈ ਦਿਲ 'ਚ ਇੱਛਾ ਹੋਵੇ ਕਹਿਣ ਦੀ?
ਠੀਕ ਹੈ ਜੀ। ਦਿਲ ਦੀ ਸ਼ਬਦ ਆਪਣੀ ਚੋ ਚਵਾ ਕੇ ਖੜਨਾ, ਮੇਰਾ ਵੀਰ ਕੋਈ ਲਾਮਾ ਨਾ ਦੇਣ।
ਅੱਛਾ।
ਅਸੀਂ ਵੀ ਹੁਣ ਪਿੱਛੋਂ ਲਿਆਈ ਦੀਆਂ ਵਾ, ਅਸੀਂ ਤੇ ਲਿਆਈ ਦੀਆਂ ਤਬਾਰ ਤੇ, ਪਰ ਸਾਡੇ ਕੋਲ ਚੋ ਚਵਾ ਅਸੀਂ ਰਾਤ ਦੇ ਵਿੱਚ ਹੁਣ ਕੀ ਪਾ ਦੇਣਾ, ਕੀ ਕਰ ਦੇਣਾ ਵਾ, ਇਹ ਗੱਲਾਂ ਵਾ।
ਹਾਂਜੀ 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 ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਵੇਖ ਕੇ ਖੜੇ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਭਾਵੇਂ ਕੋਈ ਥੋੜੇ ਦੁੱਧ ਵਾਲੀ, ਆਪਣੀ ਚਵਾਈ ਕਰਕੇ ਖੜੋ ਜੀ।